ਇਸ ਮੰਗੂ ਸੀ ਨਾ ਅਸਾਂ ਇਹ ਤਾਂ ਆਮ ਮੀਅਰ ਹੀ ਸਨ ਜੀ ਇੱਥੇ ਆ ਕੇ ਜੀਤਾਂ ਤੋਂ ਮਾਮ ਇਸ ਵੀਡੀਓ ਤੇ ਵੀ ਜੀ ਕਿਹਾ ਗਿਆ ਹੈ ਕਿ ਵੀ ਇਸ ਟੈਂਡ ਅੱਪ ਦੀ ਵੀ ਡਰਿੰਕ ਦੇ ਨਾਲ ਇਹ ਵੀ ਬੜਾ ਬੋਲੀ ਆਪਣੀ ਲੈਣਾ ਹੈਗਾ ਨਾ ਸਿਰ ਮੇਰੀ ਨੈਪ ਵੀ ਜੀ ਰਿਹਾ ਹੈ ਤਾਂ ਰਾਤ ਨੂੰ ਜਦੋਂ ਡਿਨਰ ਜਾਂ ਖਾਣਾ ਖਾਣਿਆ ਤੇ ਉਹਦੇ ਨਾਲ ਵੀ ਵਰਕ ਇੱਕ ਨਾਲ ਡਰਿੰਕ ਲੈਣਾ ਚਾਹੀਦਾ ਪਰ ਸੇਕਨ ਮੈਂ ਆਪਣੀ ਅਸਲੀਅਤ ਦੱਸਣਾ ਚਾਹੁੰਦੀ ਹਾਂ ਮੈਂ ਲਿਆ ਸੀਗਾ ਕਿ ਜਦੋਂ ਮੈਂ ਡਿਨਰ ਦੇ ਵਿੱਚ ਮੈਂ ਮੰਗੋ ਖਾਦਾ ਸੀਗਾ ਤੇ ਆ ਦੇਖੋ ਹਜੇ ਵੀ ਮੇਰੇ ਬਹੁਤ ਜ਼ਿਆਦਾ ਸਵੇਲਿੰਗ ਹੈ ਤਕਰੀਸ ਦੇ ਵੀਡੋਸ ਵਿੱਚ ਇਹਨਾਂ ਦੇ ਵੀਡੋ ਹੋਂਟਾਂ ਪ੍ਰਸ਼ਾਸਨ ਦਾ ਮੌਸਮ ਹੈ ਕੈਮੀਕਲ ਵਾਲੇ ਮੈਂਗੋ ਆ ਰਹੇ ਆ ਅਬਨਟਡ ਡ੍ਰਿੰਕਸ ਮੈਂ ਬਾਸ ਸੈਪਟੈਂਬਰ ਮੈਂ ਜੇ ਆ ਰਿਹਾ ਹਾਂ ਕਿਉਂਕਿ ਕਈ ਵਾਰ ਵਾਸ਼ ਕਰਨ ਦੇ ਬਾਵਜੂਦ ਵੀ ਇਹਦੇ ਵਿੱਚ ਬੈਕਟੀਰੀਆ ਫੈਲੇ ਲੱਭਦੇ ਆ ਕਿ ਕੈਮੀਕਲ ਫੈਲੇ ਲੱਭਦੇ ਆ ਸਿੰਪਲੀ ਬਿਕੋਜ਼ ਉਹ ਆਪਣੀ ਪੈਸਟਾਈਸਾਈਡ ਕਾਰ ਕਰਦੇ ਆ ਜਸਟ ਵਾਸ਼ਿੰਗ ਕਰਾਤਾ ਆ ਇਸ ਤਰ੍ਹਾਂ ਹੋਇਆ ਹੋਇਆ ਹੈ ਇਹ ਮੈਂ ਵੀ ਅਰੀਕਾ ਹੈ ਥੈਂਕ ਯੂ ਸੋ ਮਚ ਸੇ ਕੇਅਰ ਉਹ ਦਿ ਲੋਗ ਅਸ਼ਾਟ ਓਨ ਥਿਸ ਵੀਡੀਓ ਇਟ ਸਟਿਲ ਗੋਸ ਆ ਬ੍ਰੋਡਕਾਸਟ